ਸਤਿ ਸ੍ਰੀ ਅਕਾਲ ਜੀ। ਅਕਤੂਬਰ ਮਹੀਨੇ ਦੀ ਪਹਿਲੀ ਲਿਸਟ ਜਾਰੀ ਹੈ, ਜਿਹਦੇ ਵਿੱਚ ਅੱਜ ਲਗਭਗ 25 ਰਿਸ਼ਤੇ ਨੇ, 24-25 ਰਿਸ਼ਤੇ। 10 ਰਿਸ਼ਤੇ ਕੈਨੇਡਾ ਤੋਂ ਹੈ, 11 ਰਿਸ਼ਤੇ ਇੰਡੀਆ ਤੋਂ ਹੈ ਅਤੇ ਇੱਕ ਰਿਸ਼ਤਾ ਅਮਰੀਕਾ ਤੋਂ, ਇੱਕ ਨਿਊਜ਼ੀਲੈਂਡ ਤੋਂ ਅਤੇ ਇੱਕ ਕੁਵੈਤ ਤੋਂ ਹੈ। ਆਜੋ ਆਪਾਂ ਜਿੰਨੇ ਵੀ ਰਿਸ਼ਤੇ, ਪੁਰਾਣੇ ਭੈਣ ਭਰਾ ਜਿੰਨੇ ਜੁੜੇ ਹੋਏ ਨੇ, ਸਾਰਿਆਂ ਨੂੰ ਪਤਾ ਹੈ ਕਿ ਅਸੀਂ ਜਿੰਨੇ ਵੀ ਰਿਸ਼ਤੇ ਪਾਉਣੇ ਆ ਪਰਿਵਾਰ ਦੇ ਨੰਬਰਾਂ ਸਮੇਤ ਹੁੰਦੇ ਆ। ਡਾਇਰੈਕਟ ਪਰਿਵਾਰਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਔਰ ਅੱਜ ਦੇ ਰਿਸ਼ਤਿਆਂ ਦੀ ਆਪਾਂ ਲਿਸਟ ਸਟਾਰਟ ਕਰਦੇ ਹਾਂ, ਜ਼ਿਆਦਾ ਗੱਲਾਂ ਬਾਤਾਂ ਨਾ ਕਰਦੇ ਹੋਏ। ਸੋ ਆਸ ਕਰਦਾ ਤੁਹਾਨੂੰ ਸਾਡਾ ਪ੍ਰੋਗਰਾਮ ਵਧੀਆ ਲੱਗਦਾ ਹੋਵੇਗਾ। ਪਹਿਲਾ ਰਿਸ਼ਤਾ ਕੁੜੀ ਦਾ ਜੀ, ਕੈਨੇਡਾ ਕੁੜੀ, ਨਾਮ ਕੌਰ, ਪਤਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BSc nursing RN ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ ਆਸਟ੍ਰੇਲੀਆ PR ਹੈ। ਕੱਦ 5 ਫੁੱਟ 7 ਇੰਚ ਹੈ, ਕਾਸਟ ਜੱਟ ਸਿੱਖ, ਗੋਤ ਖੰਗੂੜਾ, ਡੇਟ ਆਫ ਬਰਥ 17/12/93 ਦੀ ਹੈ ਜੀ। ਕੰਮ RN job in hospital Brampton Canada ਦੇ ਵਿੱਚ ਹੈ ਕੁੜੀ। ਅਤੇ ਮੁੰਡੇ ਨੇ BTech ਕਰੀ ਹੋਵੇ, ਗੁੱਡ ਜੋਬ ਕਰਦਾ ਹੋਵੇ ਵਧੀਆ, ਜਾਂ ਤਾਂ ਜੋਬ ਕਰਦਾ ਹੋਵੇ ਜਾਂ BTech ਤੱਕ ਪੜ੍ਹਾਈ ਵਧੀਆ, ਮਤਲਬ ਪੜ੍ਹਾਈ ਕੀਤੀ ਹੋਵੇ ਅਤੇ ਵਿਦਆਊਟ ਟਰੱਕਿੰਗ, ਟਰੱਕ ਲਾਈਨ ਦੇ ਵਿੱਚ ਜੋਬ ਨਾ ਕਰਦਾ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਤਰਨਤਾਰਨ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਇਲੈਕਟ੍ਰੀਕਲ ਇੰਜੀਨੀਅਰਿੰਗ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ ਹੈ, ਆਸਟ੍ਰੇਲੀਆ, ਭਰਾ ਇੱਕ ਮੈਰਿਡ ਹੈ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 27/11/95 ਦੀ ਹੈ ਜੀ। ਕੰਮ ਮਰਚੈਂਟ ਨੇਵੀ, 5 ਕਿੱਲੇ ਜ਼ਮੀਨ ਹੈ। ਕੁੜੀ ਨਰਸਿੰਗ ਹੋਵੇ ਜਾਂ ਟੀਚਰ ਹੋਵੇ ਜਾਂ ਪੁਲਿਸ ਲਾਈਨ ਦੇ ਵਿੱਚ ਹੋਵੇ, ਪੁਲਿਸ ਦੇ ਵਿੱਚ ਜੋਬ। ਅਤੇ ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਸਰਸਾ ਹਰਿਆਣਾ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ +2 ਇੰਡੀਆ ਤੋਂ ਕੀਤੀ ਹੋਈ ਹੈ, diploma in business advance, diploma in business marketing ਦਾ ਜਿਹੜਾ ਆਸਟ੍ਰੇਲੀਆ ਤੋਂ ਕੀਤਾ ਹੋਇਆ ਹੈ। ਭੈਣ ਇੱਕ, ਸੋਰੀ, ਭੈਣ ਨੋ, ਭਰਾ ਇੱਕ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਪੰਨੂ, ਡੇਟ ਆਫ ਬਰਥ 18/7/93 ਦੀ ਹੈ ਜੀ। ਕੰਮ 34 ਕਿੱਲੇ ਜ਼ਮੀਨ ਹੈ, 17 17 ਕਿੱਲੇ ਦੋਨੇ ਭਰਾਵਾਂ ਨੂੰ ਜ਼ਮੀਨ ਆਉਂਦੀ ਹੈ। ਜਿਹੜਾ ਕੁੜੀ ਦਾ ਰਿਸ਼ਤਾ ਚਾਹੀਦਾ ਇਹਨਾਂ ਨੂੰ, ਕੁੜੀ ਕੈਨੇਡਾ PR ਹੋਵੇ ਅਤੇ ਜਾਂ PR ਕੁੜੀ ਲਿਖਾਏ ਇਹਨਾਂ ਨੇ ਕਿਸੇ ਵੀ ਕੰਟਰੀ, ਉਹਨਾਂ ਨਾਲ ਪਰਿਵਾਰ ਨਾਲ ਡਾਇਰੈਕਟ ਗੱਲਬਾਤ ਕਰ ਲਿਓ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ। ਅਗਲਾ ਰਿਸ਼ਤਾ ਵੀ ਨਾਮ ਸਿੰਘ, ਪਤਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ ਇਨ ਇਲੈਕਟ੍ਰੀਕਲ ਇੰਜੀਨੀਅਰਿੰਗ ਦਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, 5 ਫੁੱਟ 6 ਇੰਚ ਜਿਹੜਾ ਕੱਦ ਆ, ਕਾਸਟ ਜੱਟ ਸਿੱਖ, ਗੋਤ ਨਾਗਰਾ ਅਤੇ ਡੇਟ ਆਫ ਬਰਥ 11/10/94 ਦੀ ਹੈ। ਸੋਲਿਊਸ਼ਨ ਆਰਕੀਟੈਕਟ ਅਤੇ ਸੋਫਟਵੇਅਰ ਇੰਜੀਨੀਅਰਿੰਗ ਦਾ 12 ਲੱਖ ਐਨੂਅਲ ਦੀ ਜਿਹੜੀ, ਮਤਲਬ 1 ਲੱਖ ਰੁਪਈਆ ਮਹੀਨੇ ਦਾ ਢਲਦਾ ਜਿਹੜੀ ਇਹਨਾਂ ਦੀ ਇਨਕਮ ਹੈ ਅਤੇ ਬਾਕੀ 3 ਕਿੱਲੇ ਜ਼ਮੀਨ ਹੈ। ਜਿਹੜਾ ਰਿਸ਼ਤਾ ਇਹਨਾਂ ਨੂੰ ਚਾਹੀਦਾ, ਕੁੜੀ ਜੱਟ ਸਿੱਖ ਹੋਵੇ, ਵੈਲ ਐਜੂਕੇਟਡ ਹੋਵੇ, ਹੈਲਥੀ ਐਂਡ ਜਿਹੜੀ ਇੰਟੈਲੀਜੈਂਟ ਕੁੜੀ ਦਾ ਜਿਹੜਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ 77 ਵਾਲਾ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਪੁਲਿਸ ਦੇ ਵਿੱਚ ਆ, ਮੁੰਡਾ ਸਬ ਇੰਸਪੈਕਟਰ ਹੈ, ਨਾਮ ਸਿੰਘ, ਪਤਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ BCom PGDCA, ਭੈਣ ਇੱਕ, ਭਰਾ ਕੋਈ ਨਹੀਂ, ਕੱਦ 5 ਫੁੱਟ, ਸੋਰੀ, 6 ਫੁੱਟ ਹੈ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ 7/1994 ਦੀ ਹੈ ਜੀ। ਮੁੰਡਾ ਕੰਮ ਸਬ ਇੰਸਪੈਕਟਰ ਹੈ ਪੰਜਾਬ ਪੁਲਿਸ ਦੇ ਵਿੱਚ ਅਤੇ ਫਾਦਰ ਸਾਹਿਬ ਇੰਸਪੈਕਟਰ ਨੇ ਪੰਜਾਬ ਪੁਲਿਸ ਦੇ ਵਿੱਚ। 10 ਕਿੱਲੇ ਜ਼ਮੀਨ ਆ, ਡਬਲ ਸਟੋਰੀ ਕੋਠੀ ਹੈ ਪਟਿਆਲਾ ਸਿਟੀ ਦੇ ਵਿੱਚ, ਇੱਕ ਕਿੱਲੇ ਦੇ ਵਿੱਚ ਜਿਹੜਾ ਫਾਰਮ ਹਾਊਸ ਆ ਪਟਿਆਲਾ ਦੇ ਵਿੱਚ। ਕੁੜੀ ਵੈਲ ਐਜੂਕੇਟਡ, ਵਧੀਆ ਪਰਿਵਾਰ ਦੀ, ਸਮਝਦਾਰ ਹੋਵੇ ਅਤੇ ਗੌਰਮੈਂਟ ਜੋਬ 'ਤੇ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਚੰਡੀਗੜ੍ਹ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ +2 medical India, diploma in nutrition ਦਾ ਅਤੇ ਫੂਡ ਮੈਨੇਜਮੈਂਟ ਕੈਨੇਡਾ ਤੋਂ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੈਨੇਡਾ PR ਹੈ, ਭਰਾ ਕੋਈ ਨਹੀਂ, ਕੱਦ 6 ਫੁੱਟ 2 inch, caste Ramdasia Sikh, date of birth 6/98 ਦੀ ਅਤੇ ਕੈਨੇਡਾ PR ਹੈ ਜੀ ਮੁੰਡਾ, ਮੈਨੇਜਰ ਇਨ ਰੈਸਟੋਰੈਂਟਸ ਅਤੇ ਕੈਨੇਡਾ ਐਂਡ ਕੈਨੇਡਾ ਦੇ ਵਿੱਚ ਅਤੇ ਮੈਨੇਜਰ ਸਮ ਸੁਪਰਵਾਈਜ਼ਰ ਹੈ ਜੀ ਅਦਰ ਰੈਸਟੋਰੈਂਟ ਦੇ ਵਿੱਚ। ਮੁੰਡਾ 2 ਮਹੀਨਿਆਂ ਲਈ ਜਿਹੜਾ ਇੰਡੀਆ ਆ ਰਿਹਾ ਅਤੇ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਕੁੜੀ ਨਰਸਿੰਗ ਚਾਹੀਦੀ ਹੈ ਜਾਂ ITI ਕਰੀ ਹੋਵੇ ਕੁੜੀ ਦੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ USA ਤੋਂ ਹੈ ਜੀ, ਅਮਰੀਕਾ ਤੋਂ। ਨਾਮ ਸਿੰਘ, ਪਤਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ, ਬੈਚਲਰ ਕੰਪਿਊਟਰ ਸਾਇੰਸ ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣਾਂ ਦੋ ਨੇ, NRI ਨੇ ਦੋਨੇ ਭੈਣਾਂ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 9 ਇੰਚ ਆ, ਕਾਸਟ ਜੱਟ ਸਿੱਖ, ਗੋਤ ਤੂਰ ਹੈ ਜੀ, ਡੇਟ ਆਫ ਬਰਥ 4/12/97 ਦਾ ਅਤੇ USA software engineering ਦਾ ਜਿਹੜਾ ਇਹਨਾਂ ਦਾ ਕੰਮ ਹੈ USA ਦੇ ਵਿੱਚ। ਅਤੇ 20 ਖੇਤ ਜਿਹੜੀ ਇੱਕ ਜਿਹੜੇ ਜਲੰਧਰ ਵਾਲੇ ਪਹਿਲਾਂ ਵੀ ਆਪਾਂ ਪੁੱਛਿਆ ਸੀ ਵੀ 20 ਖੇਤ 20 ਕਿੱਲਿਆਂ ਨੂੰ ਕਹਿੰਦੇ ਨੇ ਇਹ, ਅਤੇ ਬਾਕੀ ਇੱਧਰ ਮਾਲਵੇ ਦੇ ਵਿੱਚ ਕਿੱਲੇ ਬੋਲਿਆ ਜਾਂਦਾ। ਅਤੇ 20 ਖੇਤ ਜ਼ਮੀਨ ਆ ਅਤੇ 4 ਖੇਤ ਜਾਂ ਕਿੱਲੇ ਕਮਰਸ਼ੀਅਲ ਨੇ ਇਹਨਾਂ ਦੇ। ਭੈਣ ਭਰਾਵਾਂ ਦੇ ਆਪਣੇ ਆਪਣੇ ਘਰ ਹੈ ਫੋਰਨਰ ਦੇ ਵਿੱਚ ਜਾਂ ਹੈ ਨਾ, ਪਰਿਵਾਰ ਨਾਲ ਬਾਕੀ ਡਾਇਰੈਕਟ ਗੱਲ ਕਰ ਲਿਓ। ਕੁੜੀ ਪੜ੍ਹੀ ਲਿਖੀ ਸੋਹਣੀ ਹੋਵੇ, 22 ਤੋਂ 27 ਸਾਲ ਦੀ ਜਿਹੜੀ ਉਮਰ ਹੋਵੇ ਕੁੜੀ ਦੀ। ਲਾਲ ਪੱਟੀ ਦੇ ਵਿੱਚ WhatsApp number ਹੈ, ਪਰਿਵਾਰ ਨਾਲ ਡਾਇਰੈਕਟ WhatsApp 'ਤੇ ਵਾਰਤਾਲਾਪ ਕਰ ਸਕਦੇ ਹੋ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ ਕੈਨੇਡਾ ਤੋਂ, ਤਰਨ ਤਾਰਨ ਤੋਂ ਆ ਕੁੜੀ, ਪੜ੍ਹਾਈ BSc nursing ਕੀਤੀ ਹੋਈ ਹੈ ਕੁੜੀ ਨੇ। ਭੈਣ ਮੈਰਿਡ ਹੈ, ਕੈਨੇਡਾ PR ਹੈ, ਭਰਾ ਇੱਕ ਕੈਨੇਡਾ ਵਰਕ ਪਰਮਿਟ 'ਤੇ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 28/3/95 ਦੀ, ਕੰਮ ਕੈਨੇਡਾ PR ਆ ਕੁੜੀ, ਫਾਦਰ ਗਜ਼ਟ ਅਫਸਰ ਨੇ ਜੀ। ਮੁੰਡਾ ਘੱਟੋ ਘੱਟ ਸਾਇੰਸ ਵਿੱਚ ਦੇ ਵਿੱਚ ਗ੍ਰੈਜੂਏਟ ਹੋਵੇ, ਕੈਨੇਡਾ PR, India ਵਿੱਚ ਜਾਇਦਾਦ ਹੋਵੇ। ਅਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਕੁੜੀ ਦੇ ਪਰਿਵਾਰ ਨਾਲ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ ਕੁੜੀ ਦਾ ਰਿਸ਼ਤਾ ਜੀ, ਅੰਬਾਲਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BTech in computer science and post graduate ਅਤੇ diploma in business management in information technology ਦਾ ਕੁੜੀ ਨੇ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ 1997 ਦਾ ਜੀ ਕੁੜੀ ਦਾ। ਕੰਮ ਕੈਨੇਡਾ PR ਹੈ, ਗੌਰਮੈਂਟ ਜੋਬ 'ਤੇ ਜਿਹੜੀ ਕੋਰਟ ਦੇ ਵਿੱਚ ਕੈਨੇਡਾ ਗੌਰਮੈਂਟ ਜੋਬ ਹੈ।
ਮੁੰਡਾ ਇਕੱਲਾ ਹੋਵੇ, 15 ਤੋਂ 20 ਕਿੱਲੇ ਜ਼ਮੀਨ, ਵੈਸ਼ਨੂੰ ਪਰਿਵਾਰ ਹੋਵੇ, ਮੁੰਡਾ ਜਿਹੜਾ ਕੈਨੇਡਾ ਹੋਵੇ। ਲਾਲ ਪੱਟੀ ਦੇ ਵਿੱਚ ਓਨਲੀ WhatsApp number ਇਹਨਾਂ ਦਾ, ਪਰਿਵਾਰ ਨਾਲ ਡਾਇਰੈਕਟ ਗੱਲਬਾਤ WhatsApp 'ਤੇ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਕੁਮਾਰੀ, ਹਿੰਦੂ ਪਰਿਵਾਰ ਚੋਂ ਹੈ ਜੀ ਰਿਸ਼ਤਾ। ਪਤਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BA ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਤਿੰਨ ਨੇ, ਇੱਕ ਮੈਰਿਡ ਆ ਭਰਾ। 5 ਫੁੱਟ 5 ਇੰਚ ਕੱਦ ਆ ਕੁੜੀ ਦਾ, ਕਾਸਟ ਸ਼ਰਮਾ, ਗੋਤ ਹੈ ਜਿਹੜਾ ਸਰਸਟ ਹੈ ਅਤੇ ਡੇਟ ਆਫ ਬਰਥ 8/6/88 ਦੀ ਹੈ। ਅਤੇ ਕੁੜੀ ਬਾਰਡਰ ਸਿਕਿਉਰਿਟੀ ਦੇ ਵਿੱਚ ਫੋਰਸ ਦੇ ਵਿੱਚ ਸੀਨੀਅਰ ਕਾਂਸਟੇਬਲ ਹੈ ਅਤੇ ਮੁੰਡਾ ਗੌਰਮੈਂਟ ਇੰਪਲਾਈ ਹੋਵੇ, ਮਾਲਵਾ ਏਰੀਏ ਨੂੰ ਪਹਿਲ। ਅਤੇ ਕੁੜੀ ਬਾਰਡਰ BSF ਦੇ ਵਿੱਚ ਆਪਾਂ ਕਹਿ ਦਈਏ। ਅਤੇ ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦੇ ਆ, ਕਰਦਾ ਮੁੰਡਾ, ਪੜ੍ਹਾਈ BA ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ, ਸੋਰੀ 6 ਫੁੱਟ ਹੈ, ਕਾਸਟ ਜੱਟ ਸਿੱਖ, ਗੋਤ ਪਨਾਗ, ਡੇਟ ਆਫ ਬਰਥ 6/7/95 ਦੀ ਹੈ। ਕੰਮ 4 ਕਿੱਲੇ ਜ਼ਮੀਨ ਹੈ, 2-2 ਕਿੱਲੇ ਦੋਨੇ ਭਰਾਵਾਂ ਨੂੰ ਆਉਂਦੀ ਹੈ। ਕੁੜੀ ਘਰ ਦਾ ਕੰਮ ਕਰਨ ਵਾਲੀ ਹੋਵੇ, ਸੋਹਣੀ ਹੋਵੇ, 5 ਫੁੱਟ 5 ਇੰਚ ਤੋਂ ਜਿਹੜਾ ਕੱਦ ਪਲੱਸ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਤੇ ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਵੀ, ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ। ਕਪੂਰਥਲਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BA, diploma in dress designer ਦਾ 3 ਸਾਲ ਦਾ ਅਤੇ ITI stitching ਅਤੇ ਭੈਣ ਕੋਈ ਨਹੀਂ, ਭਰਾ ਇੱਕ ਆਰਮੀ, ਵਨ ਅਪਲਾਈ ਫੋਰ ਜਰਮਨ, ਕੱਦ 5 ਫੁੱਟ 3 ਇੰਚ, ਕਾਸਟ ਮਜ਼੍ਹਬੀ ਸਿੱਖ, ਗੋਤ ਅਡੀਵਾਲ, ਡੇਟ ਆਫ ਬਰਥ 28 ਸਾਲ ਦੀ ਹੈ ਜੀ। ਕੰਮ ਫਾਦਰ ਸਾਹਿਬ ਦੇ ਜਿਹੜੇ ਫਾਰਮਰ ਨੇ, 6 ਕਿੱਲੇ ਜ਼ਮੀਨ ਹੈ। ਮੁੰਡਾ ਸਰਦਾਰ ਹੋਵੇ, ਗੌਰਮੈਂਟ ਜੋਬ 'ਤੇ ਹੋਵੇ, ਆਰਮੀ, ਪੁਲਿਸ ਜਾਂ ਫੋਰਨਰ ਕੰਟਰੀ ਦੇ ਵਿੱਚ PR ਜਾਂ ਡਾਕਟਰ ਹੋਵੇ ਜਾਂ ਵਧੀਆ ਆਪਣਾ ਬਿਜ਼ਨਸ ਹੋਵੇ ਅਤੇ ਮੁੰਡਾ ਨਸ਼ੇ ਤੋਂ ਰਹਿਤ ਹੋਵੇ, ਇਹ ਚੀਜ਼ ਦਾ ਧਿਆਨ ਰੱਖਿਓ ਜੀ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ bachelor in international relation and foreigner policy Canada ਦੀ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਜੱਟ, ਗੋਤ ਭੁੱਲਰ, ਡੇਟ ਆਫ ਬਰਥ 11/8/26 ਦੀ ਹੈ ਜੀ। ਕੰਮ foreigner trading business and Toronto ਹੈ, ਫੋਰਨ ਟਰੇਡਿੰਗ ਦਾ ਕੰਮ ਹੈ ਮੁੰਡੇ ਦਾ, ਬਿਜ਼ਨਸ ਜਿਹੜਾ ਟੋਰਾਂਟੋ ਦੇ ਵਿੱਚ, agriculture and urban property in India ਦੇ ਵਿੱਚ। ਕੁੜੀ only USA green card holder ਜਾਂ ਸਿਟੀਜ਼ਨ ਹੋਵੇ, ਮਤਲਬ ਅਮਰੀਕਾ ਦੇ ਵਿੱਚ ਜਾਂ ਗ੍ਰੀਨ ਕਾਰਡ ਹੋਲਡਰ ਜਾਂ ਸਿਟੀਜ਼ਨ ਕੁੜੀ ਦਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਘੱਟੋ ਘੱਟ ਕੁੜੀ ਦਾ ਕੱਦ ਜਿਹੜਾ 5 ਫੁੱਟ 5 ਹੋਵੇ ਅਤੇ MB ਮਾਫ। MB ਮਾਫ ਦਾ ਮਤਲਬ ਹੈ marriage bureau ਵਾਲੇ ਇਹਨਾਂ ਨੂੰ ਜਿਹੜਾ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ ਹੈ, ਪੜ੍ਹਾਈ BCA and now study Surrey Canada ਦੇ ਵਿੱਚ ਕਰ ਰਿਹਾ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ ਹੈਰੀ ਅਤੇ ਡੇਟ ਆਫ ਬਰਥ 21/2/99 ਦਾ।
8 ਕਿੱਲੇ ਜ਼ਮੀਨ ਹੈ ਜੀ। ਕੈਨੇਡਾ ਔਨ ਸਟੱਡੀ ਵੀਜ਼ਾ ਦੇ ਉੱਤੇ ਜਿਹੜਾ ਗਿਆ ਹੋਇਆ ਮੁੰਡਾ। ਕੁੜੀ PR ਹੋਵੇ ਕੈਨੇਡਾ ਜਾਂ ਵਰਕ ਪਰਮਿਟ 'ਤੇ ਹੋਵੇ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ, ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ BSc medical in India ਦੇ ਵਿੱਚ ਕੀਤੀ ਹੋਈ ਅਤੇ ਲੈਬ ਟੈਕਨੀਸ਼ੀਅਨ ਕੈਨੇਡਾ ਤੋਂ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਇੱਕ ਮੈਰਿਡ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ 1/3/9। ਇਹਨਾਂ ਦਾ ਪਰਿਵਾਰ ਨਾਲ ਗੱਲ ਕਰ ਲਿਓ। ਬਾਕੀ 93 ਜਾਂ 95 ਕਿੰਨੀ ਵੀ। 5 ਕਿੱਲੇ ਜ਼ਮੀਨ ਆ ਜੀ ਮੁੰਡੇ ਨੂੰ। ਕੈਨੇਡਾ PR ਆ ਮੁੰਡਾ, ਫਾਈਲ ਜਿਹੜੀ PR ਦੀ ਲਗਾਈ ਹੋਈ ਹੈ, ਪ੍ਰੋਸੈਸ ਦੇ ਵਿੱਚ ਹੈ ਅਤੇ ਵਰਕਿੰਗ ਐਸ ਸੁਪਰਵਾਈਜ਼ਰ ਹੈ। ਅਤੇ ਕੁੜੀ ਵਧੀਆ ਪਰਿਵਾਰ ਦੀ, ਸਿੰਪਲ ਐਜੂਕੇਟਡ, ਇੰਡੀਆ ਤੋਂ ਜਾਂ ਕੈਨੇਡਾ ਤੋਂ ਹੋਵੇ, ਕੋਈ ਮੰਗ ਨਹੀਂ। ਓਨਲੀ ਮਾਲਵਾ ਜਿਹੜਾ ਏਰੀਆ, ਇਹਨਾਂ ਨੂੰ ਫੋਨ ਕਰੋ ਜੀ। ਲਾਲ ਪੱਟੀ ਦੇ ਵਿੱਚ 90 ਵਾਲਾ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ ਵੀ, ਨਾਮ ਸਿੰਘ, ਪਤਾ ਮੋਗਾ ਤੋਂ, ਪੜ੍ਹਾਈ ਪਲੱਸ 1, ਭੈਣ ਇੱਕ ਗੌਰਮੈਂਟ ਜੋਬ 'ਤੇ, ਭਰਾ ਇੱਕ ਆਰਮੀ ਦੇ ਵਿੱਚ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਮੱਲੀ, ਡੇਟ ਆਫ ਬਰਥ 15/6/85 ਦਾ ਜੀ। ਕੰਮ 6.5 ਕਿੱਲੇ ਜ਼ਮੀਨ ਆ, ਕੈਨੇਡਾ ਕੈਲਗਰੀ ਦੇ ਵਿੱਚ ਵਰਕ ਪਰਮਿਟ 'ਤੇ ਆ 3 ਸਾਲ ਤੋਂ। ਅਤੇ ਕੁੜੀ ਕੈਨੇਡਾ ਜਾਂ USA PR ਹੋਵੇ, ਅਨਮੈਰਿਡ ਜਾਂ ਤਲਾਕਸ਼ੁਦਾ ਬੱਚੇ ਵਾਲੀ 'ਤੇ ਵੀ ਵਿਚਾਰ ਕਰ ਸਕਦੇ ਹਾਂ। ਇੰਡੀਆ ਤੋਂ ਪੜ੍ਹੀ ਲਿਖੀ ਹੋਵੇ ਜਾਂ ਮਤਲਬ ਕੈਨੇਡਾ ਜਾਂ USA PR ਹੋਵੇ, ਅਨਮੈਰਿਡ ਜਾਂ ਤਲਾਕਸ਼ੁਦੇ ਵਾਲੀ, ਬਿਨਾਂ ਬੱਚੇ, ਸੋਰੀ, ਬੱਚੇ ਵਾਲੀ 'ਤੇ ਵੀ ਵਿਚਾਰ ਕਰ ਸਕਦੇ ਆ, ਜਾਂ ਇੰਡੀਆ ਤੋਂ ਪੜ੍ਹੀ ਲਿਖੀ ਜਿਹੜੀ ਕੁੜੀ ਹੋਵੇ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਫਤਿਹਗੜ੍ਹ ਸਾਹਿਬ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ 6 ਫੁੱਟ, ਕਾਸਟ ਜੱਟ ਸਿੱਖ, ਗੋਤ ਟਵਾਣਾ, ਡੇਟ ਆਫ ਬਰਥ 35 ਸਾਲ ਦੀ ਹੈ ਜੀ। ਹਾਈਡਰਾ ਆਪਰੇਟਰ ਆ ਮੁੰਡਾ, 20,000 ਰੁਪਈਆ ਤਨਖਾਹ ਤੇ ਪਲੱਸ ਓਵਰ ਟਾਈਮ ਐਕਸਟਰਾ ਹੈ। 2 ਕਿੱਲੇ ਜ਼ਮੀਨ ਹੈ ਜੀ। ਕੁੜੀ ਸਾਊ ਵਧੀਆ ਪਰਿਵਾਰ ਦੀ ਹੋਵੇ, ਘਰ ਦਾ ਕੰਮਕਾਜ ਕਰਨ ਵਾਲੀ ਹੋਵੇ, ਕਿਸੇ ਤਰ੍ਹਾਂ ਦੀ ਕੋਈ ਸਕਿੱਲ ਵੀ ਹੈ ਜੇ ਕੁੜੀ ਦੇ ਵਿੱਚ ਤਾਂ ਉਹ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਨੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਤੇ ਬਾਕੀ ਅਗਲਾ ਰਿਸ਼ਤਾ ਕੈਨੇਡਾ ਤੋਂ ਆ ਜੀ। ਨਾਮ ਸਿੰਘ, ਪਤਾ ਬਠਿੰਡਾ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ BA ਕੀਤੀ ਹੋਈ ਹੈ। ਭੈਣ ਦੋ ਨੇ, ਕੈਨੇਡਾ PR ਨੇ, ਭਰਾ ਕੋਈ ਨਹੀਂ, ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 1992 ਦੀ ਹੈ। ਕੰਮ ਕੈਨੇਡਾ PR ਹੈ ਜੀ ਮੁੰਡਾ, 8 ਕਿੱਲੇ ਜ਼ਮੀਨ ਹੈ। ਕੁੜੀ ਪੜ੍ਹੀ ਲਿਖੀ ਸੁੰਦਰ, 26 ਤੋਂ 30 ਸਾਲ ਦੀ ਹੋਵੇ, 5 ਫੁੱਟ 5 ਇੰਚ ਤੋਂ ਪਲੱਸ ਜਿਹੜਾ ਕੱਦ ਹੋਵੇ, ਮਾਲਵਾ ਏਰੀਏ ਦੇ ਹੀ ਇਹਨਾਂ ਨੂੰ ਭਾਈ ਸੰਪਰਕ ਕਰਨ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ ਆ ਜੀ। ਨਾਮ ਸਿੰਘ, ਪਤਾ ਫਰੀਦਕੋਟ ਤੋਂ, ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ 2 ਨਾਨ ਮੈਡੀਕਲ ਨਾਲ, ਸਟੱਡੀ ਬਿਜ਼ਨਸ ਲੈਵਲ 7 ਦੀ ਨਿਊਜ਼ੀਲੈਂਡ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 12/1/94 ਦੀ ਹੈ ਜੀ। 7 ਕਿੱਲੇ ਜ਼ਮੀਨ ਹੈ।
Straddle team leader in New Zealand ਦੇ ਵਿੱਚ ਇਹਨਾਂ ਦਾ ਕੰਮ ਹੈ ਤੇ 7 ਕਿੱਲੇ ਜਿਹੜੀ ਇੰਡੀਆ ਦੇ ਵਿੱਚ ਜ਼ਮੀਨ ਆ। ਕੁੜੀ ਵਧੀਆ ਪੜ੍ਹੀ ਲਿਖੀ, ਬੀਐਸਸੀ ਨਰਸਿੰਗ ਕਰੀ ਹੋਵੇ ਤੇ ਜੱਟ ਸਿੱਖ ਕੁੜੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਡਿਪਲੋਮਾ BSc agriculture India ਤੋਂ, ਐਸੋਸੀਏਟ ਆਫ ਆਰਟਸ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਹੈ। 5 ਫੁੱਟ 9 ਇੰਚ ਕੱਦ ਹੈ ਜੀ। ਕਾਸਟ ਜੱਟ, ਗੋਤ ਸੰਧੂ, ਡੇਟ ਆਫ ਬਰਥ 1996 ਦਾ ਹੈ। ਕੰਮ 13 ਕਿੱਲੇ ਜ਼ਮੀਨ ਹੈ ਜੀ ਮੁੰਡੇ ਨੂੰ ਤੇ ਕੁੜੀ ਗੌਰਮੈਂਟ ਜੋਬ 'ਤੇ ਹੋਵੇ, 5 ਫੁੱਟ 5 ਇੰਚ ਤੋਂ ਕੱਦ ਲਗਭਗ ਹੋਵੇ ਤੇ ਸੋਹਣੀ, ਨਰਸਿੰਗ ਜਾਂ ਬਾਹਰ ਜਾਂ ਇਕੱਲੀ ਕੁੜੀ ਹੋਵੇ, ਜਾਂ ਨਰਸਿੰਗ ਕਰੀ ਹੋਵੇ ਜਾਂ ਬਾਹਰ ਹੋਵੇ ਕੁੜੀ ਜਾਂ ਇਕੱਲੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਪਰਿਵਾਰ ਨਾਲ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਟਿਆਲਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਬਿਊਟੀ ਪਾਰਲਰ ਕੋਰਸ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 3 ਇੰਚ, ਕਾਸਟ ਨਾਈ ਸਿੱਖ, ਗੋਤ ਭੁੱਲਰ, ਡੇਟ ਆਫ ਬਰਥ 14/9/98 ਦੀ ਹੈ। ਮੁੰਡਾ ਸ਼ਹਿਰ ਤੋਂ ਹੋਵੇ, ਗੌਰਮੈਂਟ ਜੋਬ ਜਾਂ ਵਧੀਆ ਜਿਹੜਾ ਕੰਮ ਹੋਵੇ, ਨਸ਼ਾ ਨਾ ਕਰਦਾ ਹੋਵੇ ਮੁੰਡਾ। 100 ਕਿਲੋਮੀਟਰ ਏਰੀਏ ਦੇ ਹੀ ਇਹਨਾਂ ਨੂੰ ਫੋਨ ਕਰਨ ਤੇ marriage bureau ਵਾਲੇ MB ਮਾਫ ਹੈ, ਫੋਨ ਨਾ ਕਰਿਓ ਇਹਨਾਂ ਨੂੰ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਅਗਲਾ ਰਿਸ਼ਤਾ ਵੀ ਕੁੜੀ ਦਾ ਰਿਸ਼ਤਾ ਜੀ। ਰਾਏਕੋਟ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ +2 ਸਕਿਨ ਐਂਡ ਕੇਅਰ 1 ਸਾਲ ਦਾ ਤੇ ਨੈਨੀ ਸਰਟੀਫਿਕੇਸ਼ਨ 1 ਸਾਲ ਦੀ ਇਹਨਾਂ ਨੇ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਕੱਦ 5 ਫੁੱਟ 2 ਇੰਚ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ 22/9/96 ਦੀ, ਕੰਮ doing job in practice in beauty parlour and nanny। ਮੁੰਡਾ ਸਾਊ ਹੋਵੇ, ਸਿੰਪਲ ਪਰਿਵਾਰ ਦੇ ਵਿੱਚੋਂ ਹੋਵੇ, ਨਸ਼ਾ ਨਾ ਕਰਦਾ ਹੋਵੇ ਤੇ ਹਾਰਡ ਵਰਕਰ ਹੋਵੇ, ਮਤਲਬ ਹਾਰਡ ਵਰਕ ਕਰਦਾ ਹੋਵੇ। 3 ਤੋਂ 4 ਕਿੱਲੇ ਜਿਹੜੀ ਜ਼ਮੀਨ ਜਾਂ ਇਸ ਤੋਂ ਜ਼ਿਆਦਾ ਹੋਵੇ, 3 ਤੋਂ 4 ਕਿੱਲਿਆਂ ਤੋਂ ਜਿਹੜੀ ਜ਼ਮੀਨ ਹੈ ਪਲੱਸ ਹੋਵੇ ਤੇ ਨੋਰਮਲ ਸਿੰਪਲ ਪਰਿਵਾਰ ਚੋਂ ਲੜਕਾ ਚਾਹੀਦਾ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੁਵੈਤ ਤੋਂ ਆ ਜੀ। ਨਾਮ ਸਿੰਘ, ਪਤਾ ਮੋਗਾ, ਪੜ੍ਹਾਈ ਮੈਟ੍ਰਿਕ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਗੋਤ ਭੁੱਲਰ ਹੈ ਜੀ। ਡੇਟ ਆਫ ਬਰਥ 1991 ਦਾ ਜੀ। 50,000 ਤੋਂ 60,000 ਰੁਪਏ ਜਿਹੜੀ ਇਨਕਮ ਹੈ, ਬਹੁਤ ਵਧੀਆ ਇਨਕਮ ਆ। 8 ਸਾਲ ਤੋਂ ਕੁਵੈਤ ਦੇ ਵਿੱਚ ਆ ਜੀ ਮੁੰਡਾ, 4 ਕਿੱਲੇ ਜ਼ਮੀਨ ਆ ਮੋਗੇ ਦੇ ਨਾਲ ਤੇ ਕੁੜੀ 100 ਕਿਲੋਮੀਟਰ ਏਰੀਏ ਦੇ ਵਿੱਚੋਂ ਹੋਵੇ, ਘਰ ਸੰਭਾਲਣ ਵਾਲੀ ਹੋਵੇ, ਵਧੀਆ ਪਰਿਵਾਰ ਦੇ ਵਿੱਚੋਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮਕੈਨੀਕਲ ਇੰਜੀਨੀਅਰਿੰਗ ਫਰੋਮ CTR Ludhiana ਤੋਂ ਤੇ then ਫੈਂਸਵੇ ਕਾਲਜ ਕੈਨੇਡਾ ਤੋਂ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ ਸਿੱਧੂ, ਡੇਟ ਆਫ ਬਰਥ 19/2/95 ਦਾ ਜੀ। 20 ਕਿੱਲੇ ਜ਼ਮੀਨ ਹੈ, 10-10 ਕਿੱਲੇ ਦੋਨੇ ਭਰਾਵਾਂ ਨੂੰ ਆਉਂਦੀ ਹੈ। 18 ਸ਼ਹਿਰੀ ਪਲਾਂਟ ਨੇ ਕੈਨੇਡਾ, ਆਪਣਾ ਟਰੱਕ ਤੇ ਆਪਣਾ ਹੀ ਘਰ ਹੈ। ਬਹੁਤ ਵਧੀਆ ਸੈਟਅਪ ਹੈ। ਕੁੜੀ ਵੈਲ ਐਜੂਕੇਟਡ ਹੋਵੇ ਤੇ ਸੋਹਣੀ ਹੋਵੇ। ਕੈਨੇਡਾ ਰਹਿੰਦੀ ਕੁੜੀ ਨੂੰ ਜਿਹੜੀ ਪਹਿਲ ਆ। ਲਾਲ ਪੱਟੀ ਦੇ ਵਿੱਚ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰਾਂ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ।
ਸੋ ਅੱਜ ਦੇ ਜਿੰਨੇ ਵੀ ਆਪਾਂ ਰਿਸ਼ਤੇ ਨੋਟ ਕੀਤੇ ਨੇ, 24-25 ਰਿਸ਼ਤੇ, ਜਿਹਦੇ ਵਿੱਚੋਂ ਲਗਭਗ 9-10 ਕੁੜੀਆਂ ਦੇ ਰਿਸ਼ਤੇ ਸੀਗੇ ਤੇ ਬਾਕੀ ਮੁੰਡਿਆਂ ਦੇ। ਅਸੀਂ ਜਿੰਨੇ ਵੀ ਰਿਸ਼ਤੇ ਪਾਉਣੇ ਆ, ਪਰਿਵਾਰ ਦੇ ਨੰਬਰਾਂ ਦੇ ਨੰਬਰ ਹੇਠਾਂ ਲਾਲ ਪੱਟੀ ਦੇ ਵਿੱਚ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰਾਂ ਨਾਲ ਆਪਣੇ ਲੜਕਾ ਲੜਕੀ ਦੀ ਗੱਲਬਾਤ ਕਰ ਸਕਦੇ ਹੋ। ਔਰ ਦੂਸਰੀ ਗੱਲ, ਜੋ ਲਿਸਟ ਦੇ ਹੇਠਾਂ ਪੀਲੀ ਪੱਟੀ ਦੇ ਵਿੱਚ, ਜਦੋਂ ਵੀਡੀਓ ਦੇ ਵਿੱਚ ਚੱਲ ਰਹੀ ਸੀ, ਉਹਦੇ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ WhatsApp number ਹੈ। ਜਿਨ੍ਹਾਂ ਨੇ ਐਡ ਪਵਾਉਣੀ ਆ, WhatsApp number ਦੇ ਉੱਪਰ ਸਾਨੂੰ ਹੈਲੋ ਲਿਖ ਕੇ ਭੇਜ ਦਿਓ। ਐਡ ਦਾ ਪੂਰਾ ਪ੍ਰੋਸੈਸ, ਮਤਲਬ ਕਿ ਕੀ ਡਾਟਾ ਚਾਹੀਦਾ, ਕੀ ਫੀਸ, ਸਾਰੇ A to Z ਤੁਹਾਨੂੰ ਪੰਜਾਬੀ ਦੇ ਵਿੱਚ ਲਿਖ ਕੇ ਭੇਜ ਦਿੱਤਾ ਜਾਏਗਾ। ਸੋ ਆਸ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ। ਬੈਲ ਆਈਕਨ ਦਾ ਬਟਨ ਦਬਾ ਦਿਓ ਤਾਂ ਜੋ ਤੁਹਾਡੇ ਕੋਲ ਕੋਈ ਵੀ ਜਿਹੜੀ ਲਿਸਟ ਆ ਵਾਂਝੀ ਨਾ ਰਹੇ, ਹਰੇਕ ਲਿਸਟ ਤੁਹਾਡੇ ਕੋਲੇ ਪਹੁੰਚਦੀ ਰਹੂਗੀ। ਸਬਸਕ੍ਰਾਈਬ ਦਾ ਬਟਨ ਤੇ ਬੈਲ ਆਈਕਨ ਦਾ ਬਟਨ ਦਬਾ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।